ਤੇ SriFatehgarhSahib ਵਿਖੇ ਮਾਤਾ ਗੁਜਰੀ ਕਾਲਜ ਦੇ ਵਿਦਿਆਰਥੀਆਂ ਦੇ ਵੱਲੋਂ ਖੂਬਸੂਰਤ ਤਸਵੀਰਾਂ ਦੀ ਪ੍ਰਦਰਸ਼ਨੀ ਵੀ ਲਗਾਈ ਗਈ, ਜਿਨ੍ਹਾਂ ਦਾ ਮਕਸਦ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਿੱਖ ਇਤਿਹਾਸ ਦੇ ਬਾਰੇ ਜਾਣੂ ਕਰਾਉਣਾ ਹੈ। ਇਹ ਪੇਂਟਿੰਗਸ ਲੱਕੜ ਨੂੰ ਤਰਾਸ਼ ਕੇ ਹੱਥ ਦੀ ਕਲਾਕਾਰੀ ਦੇ ਨਾਲ ਤਿਆਰ ਕੀਤੀਆਂ ਗਈਆਂ ਨੇ।
ਸ਼ਹੀਦੀ ਪੰਦਰਵਾੜਾ ਮਨਾਇਆ ਜਾ ਰਿਹਾ ਤਾਂ ਉੱਥੇ ਕਹਿ ਸਕਦੇ ਹਾਂ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਗੁਰਦੁਆਰਾ SriFatehgarhSahib ਵਿਖੇ ਨਤਮਸਤਕ ਹੋ ਰਹੀ ਹੈ। ਤਾਂ ਉੱਥੇ ਖਾਸ ਤੌਰ ਤੇ ਕਹਿ ਸਕਦੇ ਹਾਂ ਮਾਤਾ ਗੁਜਰੀ ਕਾਲਜ ਦੇ ਜੋ ਵਿਦਿਆਰਥੀ ਨੇ, ਉਹਨਾਂ ਵਿਦਿਆਰਥੀਆਂ ਵੱਲੋਂ ਇੱਕ ਵੱਖਰੀ ਤਰ੍ਹਾਂ ਦੀ ਪ੍ਰਦਰਸ਼ਨੀ ਲਗਾਈ ਗਈ ਆ। ਆਪਣੀ ਹੱਥ ਦਾ ਕਲਾ ਦਿਖਾਉਂਦੇ ਹੋਏ ਜੋ ਪੇਂਟਿੰਗਾਂ ਬਣਾਈਆਂ ਗਈਆਂ ਨੇ, ਜੋ ਵੱਖ-ਵੱਖ ਤਰ੍ਹਾਂ ਦੀਆਂ ਪੇਂਟਿੰਗਾਂ ਤੁਸੀਂ ਦੇਖ ਸਕਦੇ ਹੋ, ਜਿਸ ਦੇ ਵਿੱਚ ਗੁਰੂ ਸਾਹਿਬਾਨਾਂ ਦੀ ਜੋ ਬਾਣੀ ਹੈ ਉਹ ਇਹਨਾਂ ਪੇਂਟਿੰਗਾਂ ਦੇ ਵਿੱਚ ਦਰਸਾਈ ਗਈ ਹੈ। ਉਸ ਤੋਂ ਇਲਾਵਾ ਤਸਵੀਰਾਂ ਨੇ, ਸੁੰਦਰ ਜਿਹੜੀਆਂ ਤਸਵੀਰਾਂ ਨੇ ਉਹ ਕਹਿ ਸਕਦੇ ਹਾਂ ਇਸ ਦੇ ਵਿੱਚ ਬਣਾਈਆਂ ਗਈਆਂ ਨੇ। ਤੇ ਖਾਸ ਤੌਰ ਤੇ ਕਹਿ ਸਕਦੇ ਹਾਂ ਇਸ ਸਭਾ ਦੇ ਦੌਰਾਨ ਜੋ ਕੋਈ ਵੀ ਆ ਰਿਹਾ, ਆਉਣ ਵਾਲੀਆਂ ਪੀੜ੍ਹੀਆਂ ਆਪਣੇ ਇਤਿਹਾਸ ਨੂੰ ਜਾਣੂ ਹੋਣ ਤਾਂ ਉਸ ਇਤਿਹਾਸ ਇੱਕ ਪੇਂਟਿੰਗਾਂ ਦੇ ਰੂਪ ਦੇ ਵਿੱਚ ਦਰਸਾਇਆ ਗਿਆ। ਤੁਸੀਂ ਦੇਖ ਸਕਦੇ ਹੋ ਜੋ ਕਹਿ ਸਕਦੇ ਦਮਾਲਾ ਸਜਾਉਣਾ ਹੁੰਦਾ, ਜੋ ਕਾਫੀ ਮੀਟਰ ਦਾ ਦਮਾਲਾ ਹੁੰਦਾ, 65 ਮੀਟਰ ਤੋਂ ਉੱਤੇ ਦਾ ਦਮਾਲਾ ਹੋ ਜਾਂਦਾ, ਉਹ ਦਮਾਲੇ ਦੀ ਇੱਕ ਜੋ ਪੇਂਟਿੰਗ ਹੈ ਸਿੰਘ ਸਾਹਿਬ ਨੇ ਕੋਈ ਉਹਨਾਂ ਦੀ ਇੱਕ ਤਸਵੀਰ ਬਣਾਈ ਗਈ ਹੈ। ਉਸ ਤੋਂ ਇਲਾਵਾ ਕਿਸੇ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਪੇਂਟਿੰਗਾਂ ਬਣਾਈਆਂ ਗਈਆਂ। ਗੱਲਬਾਤ ਕਰਾਂਗੇ। ਭਾਜੀ, ਤੁਹਾਡਾ ਕੀ ਨਾਮ ਹੈ?
ਰਮਨਜੋਤ ਸਿੰਘ ਸਰ।
ਇਹ ਤੁਸੀਂ ਮਾਤਾ ਗੁਜਰੀ ਕਾਲਜ ਦੇ ਵਿਦਿਆਰਥੀ ਹੋ?
ਹਾਂਜੀ ਸਰ, ਐਲੂਮਨੀ ਰਿਹਾ ਮੈਂ ਮਾਤਾ ਗੁਜਰੀ ਕਾਲਜ ਤੋਂ, ਪਾਸ ਆਊਟ ਸਟੂਡੈਂਟ ਹਾਂ ਸਰ।
ਪਾਸ ਆਊਟ ਸਟੂਡੈਂਟ ਹੋ। ਇਹ ਸਾਰਾ ਕੁਝ ਕਿਹਨੇ ਬਣਾਇਆ? ਤੁਸੀਂ ਆਪ ਬਣਾਇਆ ਜਾਂ ਸਾਰੇ ਵਿਦਿਆਰਥੀਆਂ ਨੇ ਮਿਲ ਕੇ ਬਣਾਇਆ?
ਇਹ ਸਾਰੇ ਵਿਦਿਆਰਥੀਆਂ ਦੇ ਅਲੱਗ-ਅਲੱਗ ਵਰਕ ਨੇ ਸਰ। ਫਾਈਨ ਆਰਟਸ ਦਾ ਡਿਪਾਰਟਮੈਂਟ ਹੈ ਜਿਹੜਾ ਮਾਤਾ ਗੁਜਰੀ ਕਾਲਜ ਦਾ, ਉਹਨਾਂ ਦੇ ਵਿਦਿਆਰਥੀ ਨੇ, ਕੁਝ ਐਲੂਮਨੀ ਸਟੂਡੈਂਟਸ ਨੇ, ਉਹਨਾਂ ਵੱਲੋਂ ਇਹ ਵੱਖਰੇ ਵੱਖਰੀ ਪੇਂਟਿੰਗਸ ਬਣਾਈਆਂ ਗਈਆਂ।
ਕੀ ਕੁਝ ਖਾਸ ਪੇਂਟਿੰਗਾਂ ਦੇ ਵਿੱਚ ਹੈ? ਜਿਵੇਂ ਅਸੀਂ ਦੇਖ ਸਕਦੇ ਹਾਂ ਕੋਈ ਕਿਤੇ ਗੁਰਬਾਣੀ ਦੇ ਉਹ ਸ਼ਬਦ ਲਿਖੇ ਹੋਏ ਗਏ ਨੇ, ਕਿਤੇ ਤਸਵੀਰਾਂ ਬਣਾਈਆਂ ਗਈਆਂ ਨੇ, ਤਾਂ ਕਿ ਇਹ ਕਹਿ ਸਕਦੇ ਇੱਕ ਟਾਰਗੇਟ ਕੀ ਹੋ ਸਕਦਾ, ਟੀਚਾ ਕੀ ਸੀਗਾ ਇਸਦਾ?
ਟੀਚਾ ਮੇਨ ਮੋਟਿਵ ਇਹੀ ਹੈ ਜੀ, ਸੰਗਤਾਂ ਨੂੰ ਜਿੰਨਾ ਵੀ ਆ ਰਿਲੀਜੀਅਸ ਧਰਮ ਦੇ ਨਾਲ ਜੋੜਨਾ ਆ। ਸ਼ਹੀਦੀ ਦਿਹਾੜਿਆਂ ਦੇ ਮੌਕੇ 'ਤੇ ਆਏ ਆ। ਇੱਥੇ ਹਰ ਤਰ੍ਹਾਂ ਦੀ ਪੇਂਟਿੰਗਸ ਨੇ, ਕੈਲੀਗ੍ਰਾਫੀ ਆ, ਕੈਲੀਗ੍ਰਾਫੀ ਐਕਰੈਲਿਕ ਮੀਡੀਅਮ ਦੇ ਵਿੱਚ ਹੋਰ ਪੇਂਟਿੰਗਸ ਨੇ, ਆਇਲ ਮਾਧਿਅਮ ਦੇ ਨਾਲ ਲੋਕਾਂ ਨੂੰ ਦਰਸਾਉਣਾ ਆ, ਸਿੱਖ ਇਤਿਹਾਸ ਦੇ ਨਾਲ ਜੋੜਨਾ, ਗੁਰਬਾਣੀ ਦੇ ਨਾਲ ਜੋੜਨਾ।
ਲੋਕਾਂ ਵੱਲੋਂ ਕਿਹੋ ਜਿਹਾ ਰਿਸਪੌਂਸ ਦਿੱਤਾ ਜਾ ਰਿਹਾ?
ਬਹੁਤ ਬਹੁਤ ਜ਼ਿਆਦਾ ਹੱਲਾਸ਼ੇਰੀ ਦਿੱਤੀ ਜਾਂਦੀ ਹੈ ਜੀ, ਜਿਹੜੇ ਵੀ ਆ ਰਹੇ ਨੇ ਵਿਊਅਰਸ ਦੇਖ ਰਹੇ ਨੇ ਸਾਰੇ, ਹਨਾ, ਜਿਹੜੇ ਵੀ ਪੇਂਟਿੰਗਸ ਦੇਖਦੇ ਨੇ, ਬਹੁਤ ਸੋਹਣਾ ਉਹ ਤਾਰੀਫ ਹੀ ਕਰਦੇ ਨੇ ਸਰ।
ਹੋਰ ਵੀ ਇਹ ਤਸਵੀਰਾਂ ਦਿਖਾਵਾਂਗੇ ਪੇਂਟਿੰਗਾਂ ਦੇ ਇਲਾਵਾ, ਜੋ ਕਹਿ ਸਕਦੇ ਹਾਂ ਕੁਝ ਅਜਿਹੀਆਂ ਚੀਜ਼ਾਂ ਵੀ ਨੇ ਜੋ ਕਹਿ ਸਕਦੇ ਹਾਂ ਕਈ ਚੀਜ਼ਾਂ ਤੇ ਤਰਾਸ਼ੀਆਂ ਗਈਆਂ ਨੇ, ਖਾਸ ਤੌਰ ਤੇ ਉਹਨਾਂ ਦੇ ਵਿੱਚ ਕੀ ਕੁਝ ਹੈ ਗੱਲਬਾਤ ਕਰਾਂਗੇ। ਸਾਡੇ ਨਾਲ ਇੱਕ ਭੈਣ ਮੌਜੂਦ ਨੇ। ਭੈਣ, ਤੁਹਾਡਾ ਕੀ ਨਾਮ ਹੈ?
ਜੀ, ਰੁਪਿੰਦਰ ਕੌਰ।
ਹਾਂ, ਕੀ ਕੁਝ ਖਾਸ ਤੁਸੀਂ ਇੱਥੇ ਪੇਂਟਿੰਗਾਂ ਦੇ ਵਿੱਚ, ਜਿਸ ਤਰੀਕੇ ਉਧਰ ਪੇਂਟਿੰਗ ਹੈ, ਇਹ ਚੀਜ਼ਾਂ ਤੁਸੀਂ ਤਰਾਸ਼ੀਆਂ ਹੋਈਆਂ ਨੇ, ਇਹਨਾਂ ਦੇ ਵਿੱਚ ਕੀ ਕੁਝ ਖਾਸ ਹੈ?
ਇਸ ਵਿੱਚ ਇਹ ਹੈ ਕਿ ਫਸਟਲੀ ਤਾਂ ਮੈਂ ਵੁੱਡ ਤੋਂ ਕੀਤਾ ਆ। ਵੁੱਡ ਜੋ ਵੇਸਟ ਹੁੰਦੀ ਆ ਨਾ, ਮੈਂ ਜ਼ਿਆਦਾਤਰ ਆਰੇ ਦਾ ਵਰਕ ਕਰਦੀ ਹਾਂ। ਮੈਨੂੰ ਵੁੱਡ ਦਾ ਵਰਕ ਕਰਨਾ ਪਸੰਦ ਹੈ, ਇਸ ਕਰਕੇ ਮੈਂ ਵੁੱਡ ਤੋਂ ਵੁੱਡ ਲੈ ਕੇ ਇਹਨਾਂ ਨੂੰ ਉਸ 'ਤੇ ਵਰਕ ਕਰਦੀ ਹੁੰਦੀ ਹਾਂ ਜੀ।
ਇਹ ਮੋਟਿਵ ਕੀ ਕਹਿ ਸਕਦੇ, ਮੇਨ ਮੋਟਿਵ ਕੀ ਕਹਿ ਸਕਦੇ, ਜਿਸ ਤਰੀਕੇ ਦੇ ਨਾਲ ਕਿਤੇ ਇਹ ਤੁਸੀਂ ਤਸਵੀਰ ਬਣਾਈ ਹੈ, ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਦਿਖਾਈ ਦੇ ਰਹੇ ਨੇ, ਇਹਨਾਂ ਦਾ ਮੋਟਿਵ ਕੀ ਹੈ? ਕੀ ਕਹਿ ਸਕਦੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਸ ਬਾਰੇ ਜਾਣੂ ਹੋਣ ਸਕਣ?
ਜੀ ਬਿਲਕੁਲ, because ਅੱਜ ਕੱਲ੍ਹ ਦੀ ਜੋ ਜਨਰੇਸ਼ਨ ਆ, ਉਹਨਾਂ ਨੂੰ ਬਿਲਕੁਲ ਵੀ ਨਹੀਂ ਪਤਾ ਕਿ ਆਪਣਾ ਜੋ ਸਿੱਖ ਇਤਿਹਾਸ ਆ ਉਹ ਕਿਆ ਆ।
ਇਸ ਕਰਕੇ ਮੈਂ ਜ਼ਿਆਦਾਤਰ ਇਹੀ ਚਾਹੁੰਦੀ ਹਾਂ ਕਿ ਬੱਚੇ ਨੂੰ ਵੀ ਪਤਾ ਲੱਗੇ।
ਤਾਂ ਕੈਮਰਾ ਪਰਸਨ ਪ੍ਰਮੋਦ ਸਿੰਘ ਦੇ ਨਾਲ ਕਮਲਦੀਪ ਜੀ, ਮੀਡੀਆ, ਸ਼੍ਰੀ ਫਤਿਹਗੜ੍ਹ ਸਾਹਿਬ।